ਸਤਿ ਸ਼੍ਰੀ ਅਕਾਲ ਦੋਸਤੋ ਅਤੇ ਪੰਜਾਬੀ ਫੈਕਟੋਪੀਡੀਆ ਤੇ ਤੁਹਾਡਾ ਸਵਾਗਤ ਹੈ। ਮੈਂ ਵੀਰਪਾਲ ਕੌਰ। ਝਰਨੇ ਕੁਦਰਤ ਦਾ ਇੱਕ ਅਜਿਹਾ ਕਰਿਸ਼ਮਾ ਹਨ ਜਿਨ੍ਹਾਂ ਨੂੰ ਦੇਖ ਕੇ ਮਨ ਸ਼ਾਂਤ ਹੋ ਜਾਂਦਾ ਹੈ। ਸੈਂਕੜੇ ਮੀਟਰ ਦੀ ਉਚਾਈ ਤੋਂ ਦੁੱਧ ਵਰਗੇ ਚਿੱਟੇ ਪਾਣੀ ਦਾ ਹੇਠਾਂ ਡਿੱਗਣਾ ਇੱਕ ਅਜਿਹਾ ਦ੍ਰਿਸ਼ ਹੁੰਦਾ ਹੈ ਜੋ ਸਾਹ ਰੋਕ ਦਿੰਦਾ ਹੈ। ਅਸੀਂ ਨਿਆਗਰਾ ਜਾਂ ਵਿਕਟੋਰੀਆ ਫਾਲਸ ਵਰਗੇ ਵਿਸ਼ਾਲ ਝਰਨਿਆਂ ਬਾਰੇ ਬਹੁਤ ਸੁਣਿਆ ਹੈ, ਪਰ ਕੀ ਤੁਸੀਂ ਕਦੇ ਦੁਨੀਆ ਦੇ ਸਭ ਤੋਂ ਉੱਚੇ ਝਰਨੇ ਦੀ ਕਲਪਨਾ ਕੀਤੀ ਹੈ? ਇੱਕ ਅਜਿਹਾ ਝਰਨਾ ਜੋ ਲਗਭਗ 1 ਕਿਲੋਮੀਟਰ ਦੀ ਉਚਾਈ ਤੋਂ ਡਿੱਗਦਾ ਹੈ। ਅੱਜ ਅਸੀਂ ਗੱਲ ਕਰਾਂਗੇ ਦੁਨੀਆ ਦੇ ਸਭ ਤੋਂ ਉੱਚੇ ਝਰਨੇ Angel Falls ਦੀ। ਇਹ ਆਈਫਲ ਟਾਵਰ ਤੋਂ 3 ਗੁਣਾ ਅਤੇ ਨਿਆਗਰਾ ਫਾਲਸ ਤੋਂ ਲਗਭਗ 15 ਗੁਣਾ ਵੱਧ ਉੱਚਾ ਹੈ। ਪਰ ਇਸ ਦੀ ਕਹਾਣੀ ਸਿਰਫ ਇਸ ਦੀ ਉਚਾਈ ਦੀ ਹੀ ਨਹੀਂ ਹੈ। ਇਹ ਇੱਕ ਗੁੰਮ ਹੋਈ ਦੁਨੀਆ, ਇੱਕ ਬਹਾਦਰ ਪਾਇਲਟ ਅਤੇ ਕੁਦਰਤ ਦੇ ਅਦਭੁਤ ਨਜ਼ਾਰਿਆਂ ਦੀ ਕਹਾਣੀ ਹੈ। ਇਸ ਵੀਡੀਓ ਵਿੱਚ ਅਸੀਂ ਇਹਨਾਂ ਸਵਾਲਾਂ ਦੇ ਜਵਾਬ ਲੱਭਾਂਗੇ। ਇਹ ਝਰਨਾ ਇੱਕ ਆਮ ਪਹਾੜ ਤੋਂ ਨਹੀਂ, ਬਲਕਿ ਇੱਕ ਗੁੰਮ ਹੋਈ ਦੁਨੀਆ ਤੋਂ ਕਿਵੇਂ ਡਿੱਗਦਾ ਹੈ? ਇਸ ਦਾ ਨਾਮ ਇੱਕ ਅਮਰੀਕੀ ਪਾਇਲਟ ਜਿਮੀ ਐਂਜਲ ਦੇ ਨਾਮ 'ਤੇ ਕਿਉਂ ਪਿਆ ਅਤੇ ਉਸ ਦੀ ਜਹਾਜ਼ ਹਾਦਸੇ ਦੀ ਕਹਾਣੀ ਕੀ ਹੈ? ਅਤੇ ਦੁਨੀਆ ਦੇ ਸਭ ਤੋਂ ਉੱਚੇ ਝਰਨੇ ਤੱਕ ਪਹੁੰਚਣਾ ਅੱਜ ਵੀ ਇੰਨਾ ਔਖਾ ਅਤੇ ਰੋਮਾਂਚਕ ਕਿਉਂ ਹੈ? ਆਓ ਦੱਖਣੀ ਅਮਰੀਕਾ ਦੇ ਵੈਨੇਜ਼ੁਏਲਾ ਦੇ ਜੰਗਲਾਂ ਵਿੱਚ ਚੱਲੀਏ ਅਤੇ ਇਸ ਕੁਦਰਤੀ ਅਜੂਬੇ ਦੇ ਰਾਜ਼ਾਂ ਨੂੰ ਜਾਣੀਏ। ਇਹ ਝਰਨਾ ਇੱਕ ਆਮ ਪਹਾੜ ਤੋਂ ਨਹੀਂ, ਬਲਕਿ ਇੱਕ ਗੁੰਮ ਹੋਈ ਦੁਨੀਆ ਤੋਂ ਕਿਵੇਂ ਡਿੱਗਦਾ ਹੈ? ਇਸ ਦਾ ਜਵਾਬ ਇਸ ਖੇਤਰ ਦੇ ਵਿਲੱਖਣ ਭੂ-ਵਿਗਿਆਨ ਵਿੱਚ ਛੁਪਿਆ ਹੋਇਆ ਹੈ। Angel Falls ਇਸ ਜਗ੍ਹਾ 'ਤੇ ਸਥਿਤ ਹੈ, ਉਹ ਵੈਨੇਜ਼ੁਏਲਾ ਦਾ ਕਨਾਈਮਾ ਨੈਸ਼ਨਲ ਪਾਰਕ ਹੈ, ਜੋ ਕਿ ਗੁਆਇਨਾ ਹਾਈਲੈਂਡਸ ਦਾ ਹਿੱਸਾ ਹੈ। ਇਸ ਖੇਤਰ ਦੀ ਸਭ ਤੋਂ ਖਾਸ ਗੱਲ ਹਨ ਟੇਪੋਈ ਸਥਾਨ ਪੇਮੋਨ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਅਰਥ ਹੈ ਦੇਵਤਿਆਂ ਦਾ ਘਰ। ਇਹ ਵਿਸ਼ਾਲ ਚਪਟੀ ਚੋਟੀ ਵਾਲੇ ਪਹਾੜ ਹਨ, ਜਿਨ੍ਹਾਂ ਦੀਆਂ ਕੰਧਾਂ ਲਗਭਗ ਸਿੱਧੀਆਂ ਸੈਂਕੜੇ ਮੀਟਰ ਉੱਚੀਆਂ ਹੁੰਦੀਆਂ ਹਨ। ਇਹ ਟੇਪੋਈ ਦੁਨੀਆ ਦੀਆਂ ਸਭ ਤੋਂ ਪੁਰਾਣੀਆਂ ਚਟਾਨਾਂ ਦੀਆਂ ਬਣਤਰਾਂ ਵਿੱਚੋਂ ਇੱਕ ਹਨ, ਜੋ ਅਰਬਾਂ ਸਾਲ ਪੁਰਾਣੇ ਇੱਕ ਪ੍ਰਾਚੀਨ ਸੈਂਡਸਟੋਨ ਪਠਾਰ ਦੇ ਬਚੇ ਹੋਏ ਹਿੱਸੇ ਹਨ। ਕਿਉਂਕਿ ਇਹਨਾਂ ਦੀਆਂ ਚੋਟੀਆਂ ਲੱਖਾਂ ਸਾਲਾਂ ਤੋਂ ਆਲੇ-ਦੁਆਲੇ ਦੀ ਦੁਨੀਆ ਤੋਂ ਪੂਰੀ ਤਰ੍ਹਾਂ ਅਲੱਗ-ਥਲੱਗ ਰਹੀਆਂ ਹਨ, ਇਸ ਲਈ ਇਹਨਾਂ 'ਤੇ ਇੱਕ ਵਿਲੱਖਣ ਈਕੋਸਿਸਟਮ ਵਿਕਸਿਤ ਹੋ ਗਿਆ ਹੈ, ਜਿਸ ਵਿੱਚ ਅਜਿਹੇ ਪੌਦੇ ਅਤੇ ਜਾਨਵਰ ਹਨ ਜੋ ਦੁਨੀਆ ਵਿੱਚ ਹੋਰ ਕਿਤੇ ਨਹੀਂ ਮਿਲਦੇ। ਇਹ ਸੱਚਮੁੱਚ ਇੱਕ ਗੁੰਮ ਹੋਈ ਦੁਨੀਆ ਹੈ, ਜਿਸ ਤੋਂ ਪ੍ਰੇਰਿਤ ਹੋ ਕੇ ਮਸ਼ਹੂਰ ਲੇਖਕ ਆਰਥਰ ਕੋਨਨ ਡੋਇਲ ਨੇ ਆਪਣਾ ਨਾਵਲ ਦੇ ਲੌਸਟ ਵਰਲਡ ਲਿਖਿਆ ਸੀ। Angel Falls ਇਸੇ ਤਰ੍ਹਾਂ ਦੇ ਇੱਕ ਵਿਸ਼ਾਲ ਟੇਪੋਈ, ਜਿਸ ਦਾ ਨਾਮ ਆਇਊਨ ਟੇਪੋਈ ਜਾਂ ਸ਼ੈਤਾਨ ਦਾ ਪਹਾੜ, ਦੇ ਉੱਪਰੋਂ ਡਿੱਗਦਾ ਹੈ। ਇਸ ਝਰਨੇ ਦਾ ਕੋਈ ਰਵਾਇਤੀ ਸਰੋਤ ਨਹੀਂ ਹੈ, ਜਿਵੇਂ ਕਿ ਕੋਈ ਝੀਲ ਜਾਂ ਗਲੇਸ਼ੀਅਰ। ਇਸ ਦਾ ਪਾਣੀ ਸਿੱਧਾ ਇਸ ਵਿਸ਼ਾਲ 700 ਵਰਗ ਕਿਲੋਮੀਟਰ ਦੇ ਚਪਟੇ ਸਿਖਰ 'ਤੇ ਪੈਣ ਵਾਲੀ ਭਾਰੀ ਬਾਰਿਸ਼ ਤੋਂ ਆਉਂਦਾ ਹੈ। ਇਹ ਬਾਰਿਸ਼ ਦਾ ਪਾਣੀ ਇਕੱਠਾ ਹੋ ਕੇ ਇੱਕ ਨਦੀ ਬਣਾਉਂਦਾ ਹੈ, ਜੋ ਅੰਤ ਵਿੱਚ ਟੇਪੋਈ ਦੇ ਕਿਨਾਰੇ ਤੋਂ ਹੇਠਾਂ 1 ਕਿਲੋਮੀਟਰ ਦੀ ਡੂੰਘੀ ਖਾਈ ਵਿੱਚ ਡਿੱਗਦਾ ਹੈ। ਇਸ ਝਰਨੇ ਦਾ ਨਾਮ ਇੱਕ ਅਮਰੀਕੀ ਪਾਇਲਟ ਜਿਮੀ ਐਂਜਲ ਦੇ ਨਾਮ 'ਤੇ ਕਿਉਂ ਪਿਆ ਅਤੇ ਉਸ ਦੀ ਜਹਾਜ਼ ਹਾਦਸੇ ਦੀ ਕਹਾਣੀ ਕੀ ਹੈ? ਜਿਵੇਂ ਕਿ ਸਾਡੇ ਟੈਕਸਟ ਵਿੱਚ ਦੱਸਿਆ ਗਿਆ ਹੈ, ਇਸ ਝਰਨੇ ਦਾ ਨਾਮ ਇੱਕ ਅਮਰੀਕੀ ਸਾਹਸੀ ਜੇਮਸ ਜਿਮੀ ਐਂਜਲ ਦੇ ਨਾਮ 'ਤੇ ਰੱਖਿਆ ਗਿਆ ਹੈ। ਜਿਮੀ ਐਂਜਲ ਇੱਕ ਬੁਸ਼ ਪਾਇਲਟ ਸੀ ਜੋ ਵੈਨੇਜ਼ੁਏਲਾ ਦੇ ਦੁਰਗਮ ਇਲਾਕਿਆਂ ਵਿੱਚ ਉਡਾਣ ਭਰਦਾ ਸੀ। ਉਹ ਕੋਈ ਖੋਜੀ ਨਹੀਂ ਸੀ, ਬਲਕਿ ਸੋਨੇ ਦੀ ਤਲਾਸ਼ ਵਿੱਚ ਸੀ। 1933 ਵਿੱਚ ਇੱਕ ਪੁਰਾਣੇ ਖਣਿਜ ਖੋਜੀ ਦੇ ਨਕਸ਼ੇ ਦੀ ਪਾਲਣਾ ਕਰਦੇ ਹੋਏ ਉਹ ਇੱਕ ਸੋਨੇ ਦੀ ਨਦੀ ਦੀ ਤਲਾਸ਼ ਵਿੱਚ ਆਯੂਨ ਟੇਪੋਈ ਦੇ ਉੱਪਰੋਂ ਉੱਡ ਰਿਹਾ ਸੀ। ਉਦੋਂ ਹੀ ਉਸਨੇ ਪਹਿਲੀ ਵਾਰ ਇਸ ਵਿਸ਼ਾਲ ਝਰਨੇ ਨੂੰ ਦੇਖਿਆ। ਭਾਵੇਂ ਸਥਾਨਕ ਪੇਮੋਨ ਲੋਕ ਇਸ ਝਰਨੇ ਬਾਰੇ ਸਦੀਆਂ ਤੋਂ ਜਾਣਦੇ ਸਨ, ਪਰ ਜਿਮੀ ਐਂਜਲ ਉਹ ਪਹਿਲਾ ਬਾਹਰੀ ਵਿਅਕਤੀ ਸੀ ਜਿਸ ਨੇ ਇਸ ਨੂੰ ਦੇਖਿਆ ਅਤੇ ਦੁਨੀਆ ਦਾ ਧਿਆਨ ਇਸ ਵੱਲ ਖਿੱਚਿਆ। ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ। 1937 ਵਿੱਚ ਜਿਮੀ ਐਂਜਲ ਆਪਣੀ ਪਤਨੀ ਮੈਰੀ ਅਤੇ ਦੋ ਹੋਰ ਸਾਥੀਆਂ ਨਾਲ ਦੁਬਾਰਾ ਵਾਪਸ ਆਇਆ। ਇਸ ਵਾਰ ਉਸ ਦਾ ਇਰਾਦਾ ਹੋਰ ਵੀ ਦਲੇਰਾਨਾ ਸੀ। ਉਹ ਆਪਣਾ ਛੋਟਾ ਜਹਾਜ਼ ਏਲ ਰਿਓ ਕਾਰੋਨੀ ਆਯੂਨ ਟੇਪੋਈ ਦੇ ਸਿਖਰ 'ਤੇ ਉਤਾਰਨਾ ਚਾਹੁੰਦਾ ਸੀ। ਉਸ ਨੂੰ ਉਮੀਦ ਸੀ ਕਿ ਉੱਥੇ ਉਸ ਨੂੰ ਸੋਨਾ ਮਿਲੇਗਾ। ਪਰ ਜਿਵੇਂ ਹੀ ਉਸ ਨੇ ਲੈਂਡਿੰਗ ਕੀਤੀ, ਜਹਾਜ਼ ਦੇ ਪਹੀਏ ਟੇਪੋਈ ਦੀ ਦਲਦਲੀ ਜ਼ਮੀਨ ਵਿੱਚ ਫਸ ਗਏ ਅਤੇ ਜਹਾਜ਼ ਦਾ ਨੱਕ ਟੁੱਟ ਗਿਆ। ਜਹਾਜ਼ ਉੱਡ ਨਹੀਂ ਸਕਦਾ ਸੀ। ਉਹ ਚਾਰੇ ਜਣੇ ਦੁਨੀਆ ਦੀ ਸਭ ਤੋਂ ਅਲੱਗ-ਥਲੱਗ ਥਾਵਾਂ ਵਿੱਚੋਂ ਇੱਕ 'ਤੇ ਫਸ ਗਏ ਸਨ। ਉਹਨਾਂ ਕੋਲ ਬਹੁਤ ਘੱਟ ਭੋਜਨ ਸੀ ਅਤੇ ਵਾਪਸ ਜਾਣ ਦਾ ਕੋਈ ਰਸਤਾ ਨਹੀਂ ਸੀ। ਪਰ ਉਹਨਾਂ ਨੇ ਹਿੰਮਤ ਨਹੀਂ ਹਾਰੀ। ਉਹਨਾਂ ਨੇ 11 ਦਿਨਾਂ ਤੱਕ ਪੈਦਲ ਯਾਤਰਾ ਕੀਤੀ, ਖਤਰਨਾਕ ਅਣਜਾਣ ਜੰਗਲਾਂ ਅਤੇ ਚਟਾਨਾਂ ਵਿੱਚੋਂ ਲੰਘਦੇ ਹੋਏ, ਅਤੇ ਅੰਤ ਵਿੱਚ ਸੁਰੱਖਿਅਤ ਵਾਪਸ ਮਨੁੱਖੀ ਬਸਤੀ ਤੱਕ ਪਹੁੰਚ ਗਏ। ਇਸ ਅਦੁੱਤੀ ਬਚਾਅ ਦੀ ਕਹਾਣੀ ਨੇ ਜਿਮੀ ਐਂਜਲ ਅਤੇ ਉਸ ਦੇ ਐਂਜਲਸ ਫਾਲ ਨੂੰ ਦੁਨੀਆ ਭਰ ਵਿੱਚ ਮਸ਼ਹੂਰ ਕਰ ਦਿੱਤਾ ਅਤੇ ਇਸ ਤਰ੍ਹਾਂ ਇਸ ਝਰਨੇ ਦਾ ਨਾਮ ਉਸ ਦੇ ਨਾਮ 'ਤੇ ਪੱਕੇ ਤੌਰ 'ਤੇ ਪੈ ਗਿਆ। ਦੁਨੀਆ ਦੇ ਸਭ ਤੋਂ ਉੱਚੇ ਝਰਨੇ ਤੱਕ ਪਹੁੰਚਣਾ ਅੱਜ ਵੀ ਇੰਨਾ ਔਖਾ ਅਤੇ ਰੋਮਾਂਚਕ ਕਿਉਂ ਹੈ? ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਉੱਥੇ ਪਹੁੰਚਣਾ ਆਸਾਨ ਹੈ। ਇਹ ਅੱਜ ਵੀ ਇੱਕ ਅਸਲ ਸਾਹਸ ਹੈ। ਇਹ ਝਰਨਾ ਕਨਾਈਮਾ ਨੈਸ਼ਨਲ ਪਾਰਕ ਦੇ ਇੰਨੇ ਡੂੰਘੇ ਅਤੇ ਦੁਰਗਮ ਹਿੱਸੇ ਵਿੱਚ ਸਥਿਤ ਹੈ ਕਿ ਉੱਥੇ ਤੱਕ ਕੋਈ ਸੜਕ ਨਹੀਂ ਜਾਂਦੀ। ਇੱਥੇ ਪਹੁੰਚਣ ਦਾ ਸਫ਼ਰ ਆਪਣੇ ਆਪ ਵਿੱਚ ਇੱਕ ਯਾਦਗਾਰੀ ਅਨੁਭਵ ਹੈ। ਜ਼ਿਆਦਾਤਰ ਯਾਤਰੀਆਂ ਨੂੰ ਪਹਿਲਾਂ ਇੱਕ ਛੋਟੇ ਜਹਾਜ਼ ਵਿੱਚ ਕਨਾਈਮਾ ਨਾਂ ਦੇ ਛੋਟੇ ਜਿਹੇ ਪਿੰਡ ਤੱਕ ਉਡਾਣ ਭਰਨੀ ਪੈਂਦੀ ਹੈ, ਜੋ ਕਿ ਪਾਰਕ ਦਾ ਗੇਟਵੇ ਹੈ। ਕਨਾਈਮਾ ਖੁਦ ਝੀਲਾਂ ਅਤੇ ਛੋਟੇ ਝਰਨਿਆਂ ਨਾਲ ਘਿਰਿਆ ਇੱਕ ਬਹੁਤ ਹੀ ਖੂਬਸੂਰਤ ਸਥਾਨ ਹੈ। ਉੱਥੋਂ Angel Falls ਤੱਕ ਪਹੁੰਚਣ ਲਈ ਯਾਤਰੀਆਂ ਨੂੰ ਇੱਕ ਮੋਟਰ ਵਾਲੀ ਲੱਕੜ ਦੀ ਕਿਸ਼ਤੀ, ਜਿਸ ਨੂੰ ਕੁਰੀਆਰਾ ਕਿਹਾ ਜਾਂਦਾ ਹੈ, ਵਿੱਚ ਕਈ ਘੰਟਿਆਂ ਦੀ ਯਾਤਰਾ ਕਰਨੀ ਪੈਂਦੀ ਹੈ। ਇਹ ਯਾਤਰਾ ਕਾਰਾਓ ਅਤੇ ਫਿਰ ਚੂਰੂਨ ਨਦੀਆਂ ਦੇ ਉੱਪਰ ਵੱਲ ਹੁੰਦੀ ਹੈ। ਇਹ ਸਫ਼ਰ ਤੁਹਾਨੂੰ ਸੰਘਣੇ ਅਣਛੂਹੇ ਰੇਨਫੋਰੈਸਟ ਅਤੇ ਟੇਪੋਈ ਦੇ ਸ਼ਾਨਦਾਰ ਨਜ਼ਾਰਿਆਂ ਵਿੱਚ ਲੈ ਜਾਂਦਾ ਹੈ। ਕਈ ਘੰਟਿਆਂ ਦੀ ਕਿਸ਼ਤੀ ਦੀ ਯਾਤਰਾ ਤੋਂ ਬਾਅਦ ਤੁਸੀਂ ਇੱਕ ਕੈਂਪ 'ਤੇ ਪਹੁੰਚਦੇ ਹੋ, ਜਿੱਥੇ ਤੁਸੀਂ ਰਾਤ ਬਿਤਾਉਂਦੇ ਹੋ। ਅਗਲੇ ਦਿਨ ਤੁਹਾਨੂੰ ਲਗਭਗ ਇੱਕ ਘੰਟੇ ਲਈ ਜੰਗਲ ਵਿੱਚੋਂ ਪੈਦਲ ਯਾਤਰਾ ਕਰਨੀ ਪੈਂਦੀ ਹੈ ਅਤੇ ਫਿਰ ਇਸ ਸਾਰੇ ਸਫ਼ਰ ਤੋਂ ਬਾਅਦ ਤੁਹਾਨੂੰ ਇੱਕ ਉਹ ਨਜ਼ਾਰਾ ਮਿਲਦਾ ਹੈ ਜਿਸ ਦੀ ਤੁਸੀਂ ਉਡੀਕ ਕਰ ਰਹੇ ਸੀ। Angel Falls ਆਪਣੀ ਪੂਰੀ ਸ਼ਾਨ ਨਾਲ ਤੁਹਾਡੇ ਸਾਹਮਣੇ ਹੁੰਦਾ ਹੈ।
ਇਸ ਦੀ ਉਚਾਈ ਇੰਨੀ ਜ਼ਿਆਦਾ ਹੈ ਕਿ ਹੇਠਾਂ ਪਹੁੰਚਣ ਤੋਂ ਪਹਿਲਾਂ ਹੀ ਪਾਣੀ ਦਾ ਜ਼ਿਆਦਾਤਰ ਹਿੱਸਾ ਧੁੰਦ ਅਤੇ ਮਿਸਟ ਵਿੱਚ ਬਦਲ ਜਾਂਦਾ ਹੈ, ਜੋ ਇੱਕ ਜਾਦੂਈ ਮਾਹੌਲ ਬਣਾਉਂਦਾ ਹੈ। ਭਾਵੇਂ ਦੁਨੀਆ ਇਸ ਨੂੰ Angel Falls ਦੇ ਨਾਮ ਨਾਲ ਜਾਣਦੀ ਹੈ, ਪਰ ਇਸ ਦਾ ਇੱਕ ਹੋਰ ਬਹੁਤ ਪੁਰਾਣਾ ਅਤੇ ਸਥਾਨਕ ਨਾਮ ਵੀ ਹੈ। ਇੱਥੋਂ ਦੇ ਮੂਲ ਨਿਵਾਸੀ ਪੇਮੋਨ ਕਬੀਲੇ ਦੇ ਲੋਕ ਇਸ ਝਰਨੇ ਨੂੰ ਕੇਰੇਪਾਕੋਪਾਈ ਮੇਰੂ ਕਹਿੰਦੇ ਹਨ। ਉਹਨਾਂ ਦੀ ਭਾਸ਼ਾ ਵਿੱਚ ਇਸ ਦਾ ਅਰਥ ਹੈ ਸਭ ਤੋਂ ਡੂੰਘੀ ਜਗ੍ਹਾ ਦਾ ਝਰਨਾ। ਇਹ ਨਾਮ ਝਰਨੇ ਦੀ ਸ਼ਕਤੀ ਅਤੇ ਇਸ ਦੇ ਮੂਲ ਨੂੰ ਦਰਸਾਉਂਦਾ ਹੈ, ਜੋ ਕਿ ਸ਼ਕਤੀਸ਼ਾਲੀ ਆਇਓਨ ਟੇਪੋਈ ਦੀ ਡੂੰਘਾਈ ਤੋਂ ਆਉਂਦਾ ਹੈ। ਪੇਮੋਨ ਲੋਕਾਂ ਲਈ ਇਹ ਟੇਪੋਈ ਸਿਰਫ਼ ਪਹਾੜ ਨਹੀਂ ਹੈ, ਉਹ ਪਵਿੱਤਰ ਸਥਾਨ ਹੈ ਜਿੱਥੇ ਸ਼ਕਤੀਸ਼ਾਲੀ ਆਤਮਾਵਾਂ ਦਾ ਵਾਸ ਹੈ। ਉਹਨਾਂ ਦੀਆਂ ਕਹਾਣੀਆਂ ਅਤੇ ਵਿਸ਼ਵਾਸ ਇਸ ਧਰਤੀ ਨਾਲ ਡੂੰਘਾਈ ਨਾਲ ਜੁੜੇ ਹੋਏ ਹਨ। ਉਹ ਸਦੀਆਂ ਤੋਂ ਹੀ ਇਸ ਕੁਦਰਤ ਨਾਲ ਇਕਸੁਰਤਾ ਵਿੱਚ ਰਹਿੰਦੇ ਆ ਰਹੇ ਹਨ ਅਤੇ ਇਸ ਦੇ ਹਰ ਕੋਨੇ ਦਾ ਸਤਿਕਾਰ ਕਰਦੇ ਹਨ। 2009 ਵਿੱਚ ਵੈਨੇਜ਼ੁਏਲਾ ਦੇ ਤਤਕਾਲੀ ਰਾਸ਼ਟਰਪਤੀ ਹਿਊਗੋ ਸ਼ਾਵੇਜ਼ ਨੇ ਦੇਸ਼ ਦੇ ਸਵਦੇਸ਼ੀ ਵਿਰਸੇ ਨੂੰ ਸਨਮਾਨ ਦੇਣ ਲਈ ਅਧਿਕਾਰਤ ਤੌਰ 'ਤੇ ਐਲਾਨ ਕੀਤਾ ਕਿ ਝਰਨੇ ਦਾ ਨਾਮ ਬਦਲ ਕੇ ਕੇਰੇਪਾਕੋਪਾਈ ਮੇਰੂ ਰੱਖਿਆ ਜਾਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਇਹ ਝਰਨਾ ਸਾਡਾ ਹੈ ਅਤੇ ਇਹ ਜਿਮੀ ਐਂਜਲ ਦੇ ਉੱਥੇ ਪਹੁੰਚਣ ਤੋਂ ਬਹੁਤ ਪਹਿਲਾਂ ਤੋਂ ਮੌਜੂਦ ਸੀ। ਹਾਲਾਂਕਿ ਅੰਤਰਰਾਸ਼ਟਰੀ ਪੱਧਰ 'ਤੇ ਅਜੇ ਵੀ Angel Falls ਨਾਮ ਵਧੇਰੇ ਪ੍ਰਚਲਿਤ ਹੈ, ਪਰ ਇਸ ਦਾ ਸਥਾਨਕ ਨਾਮ ਸਾਨੂੰ ਯਾਦ ਦਿਵਾਉਂਦਾ ਹੈ ਕਿ ਹਰ ਜਗ੍ਹਾ ਦਾ ਆਪਣਾ ਇੱਕ ਇਤਿਹਾਸ ਅਤੇ ਇੱਕ ਸੱਭਿਆਚਾਰ ਹੁੰਦਾ ਹੈ, ਜੋ ਅਕਸਰ ਬਾਹਰੀ ਨਾਵਾਂ ਦੇ ਪਿੱਛੇ ਛੁਪ ਜਾਂਦਾ ਹੈ। ਤਾਂ ਦੋਸਤੋ, ਇਹ ਸੀ Angel Falls ਦੀ ਕਹਾਣੀ, ਇੱਕ ਝਰਨਾ ਜੋ ਸਿਰਫ ਪਾਣੀ ਦਾ ਵਹਾਅ ਨਹੀਂ ਬਲਕਿ ਬਹੁਤ ਕੁਝ ਹੈ। ਇਹ ਧਰਤੀ ਦੇ ਪ੍ਰਾਚੀਨ ਭੂ ਵਿਗਿਆਨ ਦਾ ਇੱਕ ਜੀਵਤ ਸਬੂਤ ਹੈ, ਇੱਕ ਗੁੰਮ ਹੋਈ ਦੁਨੀਆ ਦਾ ਪ੍ਰਵੇਸ਼ ਦੁਆਰ ਹੈ। ਇਹ ਜਿਮੀ ਐਂਜਲ ਵਰਗੇ ਮਨੁੱਖੀ ਸਾਹਸ ਅਤੇ ਹਿੰਮਤ ਦੀ ਇੱਕ ਰੋਮਾਂਚਕ ਗਾਥਾ ਹੈ। ਇਹ ਪੇਮੋਨ ਲੋਕਾਂ ਦੀ ਪਵਿੱਤਰ ਵਿਰਾਸਤ ਦਾ ਪ੍ਰਤੀਕ ਹੈ ਅਤੇ ਸਭ ਤੋਂ ਵੱਧ ਇਹ ਕੁਦਰਤ ਦੀ ਉਸ ਸ਼ਕਤੀ ਅਤੇ ਸੁੰਦਰਤਾ ਦਾ ਪ੍ਰਦਰਸ਼ਨ ਹੈ ਜੋ ਸਾਨੂੰ ਨਿਮਰ ਬਣਾਉਂਦੀ ਹੈ ਅਤੇ ਸਾਨੂੰ ਹੈਰਾਨੀ ਨਾਲ ਭਰ ਦਿੰਦੀ ਹੈ। ਇਸ ਦੀ 1 ਕਿਲੋਮੀਟਰ ਦੀ ਉਚਾਈ ਤੋਂ ਡਿੱਗਦੀ ਧਾਰਾ ਸਾਨੂੰ ਯਾਦ ਦਿਵਾਉਂਦੀ ਹੈ ਕਿ ਸਾਡਾ ਗ੍ਰਹਿ ਕਿੰਨਾ ਅਦਭੁਤ ਅਤੇ ਚਮਤਕਾਰਾਂ ਨਾਲ ਭਰਪੂਰ ਹੈ। ਇਹ ਇੱਕ ਅਜਿਹਾ ਖਜ਼ਾਨਾ ਹੈ ਜਿਸ ਦੀ ਸੁਰੱਖਿਆ ਕਰਨਾ ਸਾਡਾ ਸਾਰਿਆਂ ਦਾ ਫਰਜ਼ ਹੈ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਵੀ ਇਸ ਦੀ ਸੁੰਦਰਤਾ ਦਾ ਆਨੰਦ ਮਾਣ ਸਕਣ। ਪੰਜਾਬੀ ਫੈਕਟੋਪੀਡੀਆ ਤੇ ਸਾਡੇ ਨਾਲ ਇਸ ਖੂਬਸੂਰਤ ਸਫ਼ਰ ਤੇ ਆਉਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਹਾਨੂੰ Angel Falls ਬਾਰੇ ਸਭ ਤੋਂ ਦਿਲਚਸਪ ਗੱਲ ਕਿਹੜੀ ਲੱਗੀ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਤੁਸੀਂ ਭਵਿੱਖ ਵਿੱਚ ਵੀ ਦੁਨੀਆ ਦੇ ਅਜਿਹੇ ਹੋਰ ਅਦਭੁਤ ਸਥਾਨਾਂ ਬਾਰੇ ਜਾਣ ਸਕੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।